ਪਿੰਡ ਮੱਲਪੁਰ ਥਾਣਾ ਔਰ ਵਿੱਚ ਹੋਏ ਅੰਨੇ ਕਤਲ ਦੀ ਗੁੱਥੀ ਸੁਲਝਾਈ ਜ਼ਿਲ੍ਹਾ 시ਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਡੀਐਸਪੀ ਰਾਜਕੁਮਾਰ ਨਵਾਂ ਸ਼ਹਿਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ 4 6 2025 ਨੂੰ ਰਾਤ ਸਮੇਂ ਇੱਕ ਨਾਮਲੂਮ ਵਿਅਕਤੀ ਦੀ ਲਾਸ਼ ਬਿਨਾ ਕੱਪੜਿਆਂ ਤੋਂ ਸੜਕ ਦੇ ਵਿਚਕਾਰ ਮਲਪੁਰ ਪੱਠੇ ਨਜ਼ਦੀਕ ਰਾਹੋਂ ਔੜ 메ਨ ਰੋਡ ਉੱਪਰ ਬਰਾਮਦ ਹੋਈ ਸੀ ਦੋ ਦਿਨ ਬਾਅਦ ਉਕਤ ਮ੍ਰਿਤਕ ਵਿਅਕਤੀ ਦੀ ਪਛਾਣ ਹਰਮੇਸ਼ ਲਾਲ ਉਰਫ ਹਮੇਸ਼ਾ ਪੁੱਤਰ ਦੇਵਰਾਜ ਵਾਸੀ ਮਲਪੁਰ ਥਾਣਾ ਔੜ ਜ਼ਿਲ੍ਹਾ ਸ਼ਿਦ ਭਗਤ ਸਿੰਘ ਨਗਰ ਹੋਣ ਉਪਰੰਤ ਇਸ ਅਨੇਕ ਕਤਲ ਨੂੰ ਸਲਝਾਨ ਲਈ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਹੁਕਮ ਰਾਹੀਂ ਡੀਐਸਪੀ ਨਵਾਂ ਸ਼ਹਿਰ ਅਤੇ ਮੁਖ ਥਾਣਾ ਅਫਸਰ ਥਾਣਾ ਔੜ ਦੀ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ ਆਓ ਸੁਣਦੇ ਹਾਂ ਇਸ ਮੌਕੇ ਤੇ ਡੀਐਸਪੀ ਰਾਜਕੁਮਾਰ ਕੀ ਕਹਿੰਦੇ ਹਨ ਨਵਾਂ ਸ਼ਹਿਰ ਤੋਂ ਵਿਸ਼ੇਸ਼ ਰਿਪੋਰਟ ਮਾਨਯੋਗ ਐਸਐਸਪੀ ਜ਼ਿਲ੍ਹਾ ਸ਼ਿਪਕ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਉਹਨਾਂ ਦੀ ਜੇਰੇ ਨਿਗਰਾਨੀ ਅਤੇ ਨਿਰਦੇਸ਼ਾਂ ਤੇ ਜਿਹੜੀ ਮਲਪੁਰ ਪਿੰਡ ਦੇ ਵਿੱਚ ਪਿਛਲੇ ਦਿਨੀ 4625 ਨੂੰ ਕਤਲ ਹੋ ਗਿਆ ਸੀ ਔਰ ਇਹ ਅਨਾ ਕਤਲ ਸੀ ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਹੈਗਾ ਸੀ ਸੜਕ ਤੇ ਜਦੀ লাশ ਛੁੱਟੀ ਹੋਈ ਸੀ ਔਰ ਦੇਖਣ ਤੋਂ ਐਕਸੀਡੈਂਟ ਲੱਗਦਾ ਸੀ ਪਰ ਬੜਾ ਮਿਨੂਟਲੀ ਦੇਖਣ ਤੋਂ ਬਾਅਦ ਸਾਨੂੰ ਲੱਗਿਆ ਕਿ ਇਹ ਕਤਲ ਕਰਕੇ ਸਿਰਫ ਜਿਹੜੀ লাশ ਹੈਗੀ ਉਹਨੂੰ ਕਤਲ ਨੂੰ ਐਕਸੀਡੈਂਟਸ ਕਨਵਰਟ ਕਰਨ ਲਈ ਕੀਤਾ ਗਿਆ ਸੋ ਉਹਦੇ ਤੇ ਮੁਕਦਮਾ ਦਰਜ ਕੀਤਾ ਗਿਆ ਸੀਗਾ ਮੁਕਦਮਾ ਉਸੇ ਦਿਨ 57 ਨੰਬਰ 5625 ਨੂੰ ਪਿੰਡ ਦੇ ਸਰਪੰਚ ਦੇ ਬਿਆਨਾਂ ਤੇ ਔਰ ਇਹਦੇ ਵਿੱਚ ਜਿਹੜਾ ਮ੍ਰਿਤਕ ਸੀਗਾ ਉਹਦੀ ਵੀ شناخت ਨਹੀਂ ਸੀਗੀ ਔਰ ਬਾਅਦ ਵਿੱਚ ਉਹਦੀ شناخت ਹੋਈ ਸੀ ਜਿਹਦਾ ਨਾਮ ਹਰਮੇਸ਼ ਮੇਸ਼ਾਬਾਸੀ ਮਲ ਪਰ ਪਾਇਆ ਗਿਆ ਸੀ ਸੋ ਇਸ ਸਬੰਧ ਵਿੱਚ ਤਫਤੀਸ਼ ਲਈ ਐਸਐਸਪੀ ਸਾਹਿਬ ਵੱਲੋਂ ਸੈੱਟ ਬਣਾਈ ਗਈ ਸੀ ਜਿਹਦੇ ਵਿੱਚ ਐਸਪੀ ਡੀ ਸਾਹਿਬ ਸਰਦਾਰ ਸਰਜੀਤ ਸਿੰਘ ਬਈਆ ਡੀਐਸਪੀ ਨਵਾਂ ਸ਼ਹਿਰ ਔਰ ਐਸਐਚਓ ਔੜ ਇਸ ਤੋਂ ਇਲਾਵਾ ਸੀਆਈਏ ਨੂੰ ਅਸੋਸੀਏਟ ਕੀਤਾ ਗਿਆ ਸੀ ਸੋ ਇਸ ਕਤਲ ਦੀ ਗੁੱਥੀ ਨੂੰ ਮੁਖ ਅਫਸਰ ਥਾਣਾ ਔੜ ਔਰ ਸੀਆਈ ਇਨਚਾਰਜ ਇਹਨਾਂ ਦੀ ਟੀਮ ਵੱਲੋਂ ਜਿਹੜੇ ਦੋਸ਼ੀ ਹੈਗੇ ਆ ਉਹ ਗ੍ਰਿਫਤਾਰ ਕਰ ਲਏ ਗਿਆ ਦੋਨੋਂ ਪਰ ਦੋਸ਼ੀ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਤੋਂ ਬਾਰਦਤ ਵਰਤੇ ਗਏ ਡੰਡੇ ਔਰ ਮੌਕੇ ਤੋਂ ਲੈ ਗਏ ਹੋਏ ਮੋਬਾਈਲ ਮ੍ਰਿਤਕ ਦੇ ਜਿਹੜੇ ਕੱਪੜੇ ਸੀਗੇ ਇਹ ਸਾਰਾ ਕੁਝ ਬਰਾਮਦ ਕਰ ਲਿਆ ਗਿਆ ਤੇ ਇਸ ਅੰਨੇ ਕਤਲ ਦੀ ਗੁੱਥੀ ਨੂੰ ਜਿਹੜਾ ਮਲਪੁਰ ਦੇ ਵਿੱਚ 4 6 ਬੱਚੇ ਨੂੰ ਹੋਇਆ ਸੀ ਉਹਨੂੰ ਇਸ ਢੰਗ ਨਾਲ ਸੁਲਝਾ ਲਿਆ ਗਿਆ ਮਾਮਲਾ ਨਕਰਾ ਨਹੀਂ ਸਰ ਮਾਰੰਦਾ ਮੁੱਦਾ ਕੀ ਸੀ ਇਹ ਦੋਨੋਂ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਇਹਦੀ ਮਾਰਿਆ ਕਤਲ ਕੀਤਾ ਇੱਕ ਦਾ ਨਾਮ ਮਨਦੀਪ ਸਿੰਘ ਉਰਫਦੀਪਾ ਹੈ ਜਿਹਦਾ ਪਿੰਡ ਮਲਪੁਰ ਹੈ ਤੇ ਉਹਦੇ ਨਾਲ ਉਹਦਾ ਸਾਥੀ ਸੁਖਵਿੰਦਰ ਸਿੰਘ ਉਰਫ ਚੌਕੀ ਸੀਗਾ ਜਿਹਦਾ ਜਿਹੜਾ ਪਿੰਡ ਹੈਗਾ ਹੁਸੈਨਪੁਰ ਹੈ ਇਹ ਦੋਨੋਂ ਆਪਸੀ ਦੋਸਤ ਸੀਗੇ ਇਹ ਲੱਗੇ ਪੱਠੇ ਤੇ ਬੈਠ ਕੇ ਸ਼ਰਾਬ ਪੀਦੇ ਸੀ ਜਦੋਂ ਇਹ ਸ਼ਰਾਬ ਪੀ ਰਹੇ ਸੀ ਤੇ ਜਿਹੜਾ ਮ੍ਰਿਤਕ ਹੈਗਾ ਮਹਿਸ਼ਾ ਇਹ ਉੱਥੋਂ ਲੰਘਿਆ ਜਾ ਰਿਹਾ ਸੀ ਤੇ ਇਹਦੇ ਹੱਥ 'ਚ ਫੋਨ ਸੀਗਾ ਇਹਨਾਂ ਨੇ ਇਤੋਂ ਸ਼ਰਾਬੀ ਹਾਲਤ 'ਚ ਫੋਨ ਦੀ ਮੰਗ ਕੀਤੀ कि ਸਾਨੂੰ ਇਹ ਫੋਨ ਦੇ ਦੋ ਮੈਂ ਕਿਸੇ ਨੂੰ ਫੋਨ ਕਰਨਾ ਸੀ ਇਹਨੇ ਫੋਨ ਦੇਣ ਤੋਂ ਮਨਾਂ ਕੀਤਾ ਇਹਨਾਂ ਦਾ ਆਪਸੀ ਟਕਰਾਅ ਹੋ ਗਿਆ ਟਕਰਾਅ ਤੇ ਇਹਨਾਂ ਨੇ ਮੇਛੇ ਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ ਨੇੜੇ ਤੋਂ ਡੰਡੇ ਪੱਟ ਕੇ ਔਰ ਉਸ ਦੌਰਾਨ ਇਹਨਾਂ ਦੇ ਜ਼ਿਆਦਾ ਸ਼ਰਾਬੀ ਹਾਲਤ ਚ ਉਹਨੂੰ ਕੁੱਟ ਦਿੱਤਾ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਤੇ ਫਿਰ ਇਹਨਾਂ ਨੇ ਉਹਨੂੰ ਘੜੀਸ ਕੇ ਸੜਕ ਤੇ ਲੈ ਕੇ ਗਏ ਜਦੋਂ ਘੜੀਸ ਰਹੇ ਸੀਗੇ ਉਸ ਦੌਰਾਨ ਉਹਦੇ ਸਾਰੇ ਕੱਪੜੇ ਜਿਹੜੇ ਸਰੀਰ ਤੋਂ ਉਤਰ ਗਏ ਔਰ ਇਹਨਾਂ ਨੇ ਉਹਨੂੰ ਕਤਲ ਨੂੰ ਜਿਹੜਾ ਐਕਸੀਡੈਂਟ ਬਣਾਉਣ ਦੀ ਨੀਅਤ ਦੇ ਨਾਲ ਸੜਕ ਤੇ ਸੁੱਟ ਦਿੱਤਾ ਔਰ ਮੌਕੇ ਤੋਂ ਜਿਹੜਾ ਮੋਬਾਈਲ ਲੱਗੇ ਸੀ ਇਹ ਉਹਦਾ ਔਰ ਉਹਦੇ ਕੱਪੜੇ ਲੈ ਗਿਆ ਸੀ ਚੱਪਲ ਲੈ ਗਿਆ ਸੀ ਉਹ ਸਾਰੇ ਬਰਾਮਦ ਹੋ ਗਏ ਜਿਹੜੇ ਡੰਡੇ ਜਿਨ੍ਹਾਂ ਨਾਲ ਕਤਲ ਕੀਤਾ ਸੀ ਖੂਨ ਔਲੂਤ ਉਹ ਵੀ ਬਰਾਮਦ ਹੋ ਗਏ ਸੋ ਇਹਨਾਂ ਦੀ ਉੱਥੇ ਹੋਈ ਹੋਈ ਟਕਰਾਅ ਸਿਰਫ ਫੋਨ ਮੰਗਣ ਤੋਂ ਉਹੀ ਇਸ ਕਤਲ ਦਾ ਕਾਰਨ ਬਣਿਆ ਇਹ ਇਹ ਉੱਥੋਂ ਮਲਪਰ ਦੇ ਲਾਗੇ ਤੋਂ ਮੁਖਬਰੀ ਦੀ ਇਤਲਾਹ ਤੋਂ ਇਹ ਜਿਹੜੇ ਹੈਗੇ ਦੋਨਾਂ ਨੇ ਇਹਨਾਂ ਨੇ ਇਨਚਾਰਜਰ ਨੇ ਕਤਲ ਇਹ ਗ੍ਰਿਫਤਾਰ ਕੀਤੀ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿਆ ਗਿਆ ਦੋ ਦਿਨ ਦੇ ਰਿਮਾਂਡ ਦੌਰਾਨ ਇਹ ਸਾਰੀਆਂ ਬਰਾਮਦੀਆਂ ਕੀਤੀਆਂ ਗਈਆਂ ਤੋ ਇਸ ਤਰ੍ਹਾਂ ਇਹ ਕਤਲ ਦੀ ਜਿਹੜੀ ਸਾਡੀ ਗੁੱਥੀ ਸੁਣਦੀ ਹੈ ਇਹਨਾਂ ਤੇ ਪਹਿਲਾਂ